ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri Noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਪੈਗਾਮ ਏ Jetha veervar। Jetha veervar ਆਪ ਸਭ ਨੂੰ ਮੁਬਾਰਕ ਹੋਵੇ। ਆਉਣ ਵਾਲਾ ਸਤਾਰਾਂ ਤਰੀਕ ਨੂੰ ਜੋ ਵੀਰਵਾਰ ਹੈ, ਉਹ ਜੇਠਾ ਵੀਰਵਾਰ ਹੈ। ਜੋ ਹੁਣ ਸਤਾਰਾਂ ਤਰੀਕ ਆਉਣੀ ਹੈ, ਜੋ ਵੀਰਵਾਰ ਹੈ, ਉਹ ਜੇਠਾ ਵੀਰਵਾਰ ਹੈ। ਸੰਗਰਾਂਦ ਤੋਂ ਬਾਅਦ ਜੋ ਪਹਿਲਾ ਦਿਨ ਆਉਂਦਾ ਹੈ, ਉਸ ਨੂੰ ਜੇਠਾ ਕਹਿੰਦੇ ਹਨ। ਸਤਾਰਾਂ ਤਰੀਕ ਨੂੰ ਜੇਠਾ ਵੀਰਵਾਰ ਹੈ। ਜੇਠੇ ਵੀਰਵਾਰ ਦਾ ਦਿਨ ਪੀਰਾਂ ਦਾ ਸਭ ਤੋਂ ਵੱਡਾ ਦਿਨ ਹੁੰਦਾ ਹੈ। ਜੇਠੇ ਵੀਰਵਾਰ ਤੋਂ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ। ਦੇਸੀ ਮਹੀਨੇ ਦਾ ਪਹਿਲਾ ਵੀਰਵਾਰ ਜੇਠਾ ਵੀਰਵਾਰ ਹੈ। ਜਦੋਂ ਦੇਸੀ ਮਹੀਨਾ ਚੜ੍ਹਦਾ ਹੈ ਤਾਂ ਪਹਿਲੇ ਹਫ਼ਤੇ ਦੇ ਅੰਦਰ ਜਿੰਨੇ ਦਿਨ ਆਉਂਦੇ ਹਨ, ਉਹ ਜੇਠੇ ਹੁੰਦੇ ਹਨ, ਉਹਨਾਂ ਨੂੰ ਜੇਠਾ ਦਿਨ ਕਿਹਾ ਜਾਂਦਾ ਹੈ। ਔਰ ਦੇਸੀ ਮਹੀਨੇ ਦਾ ਪਹਿਲਾ ਵੀਰਵਾਰ ਜੇਠਾ ਵੀਰਵਾਰ ਹੁੰਦਾ ਹੈ। ਇਸ ਜੇਠੇ ਵੀਰਵਾਰ ਸਖੀ ਸਰਵਰ ਸੁਲਤਾਨ ਲੱਖ ਦਾਤਾ ਲਾਲਾਂ ਵਾਲਾ ਪੀਰ, ਜਿਸ ਦਾ ਦਰਬਾਰ ਪੀਰ ਨਿਗਾਹੇ ਤੇ ਹੈਦਰ ਸ਼ੇਖ ਮੀਆਂ ਸਾਹਿਬ ਮਲੇਰਕੋਟਲੇ ਤੇ ਹੋਰ ਪੀਰਾਂ ਦੇ ਦਰਬਾਰਾਂ ਤੇ ਮੇਲਾ ਲੱਗਿਆ ਹੁੰਦਾ ਹੈ। ਜੇਠੇ ਵੀਰਵਾਰ ਪੀਰਾਂ ਦੇ ਦਰਬਾਰਾਂ ਤੇ ਸੰਗਤਾਂ ਸਜਦਾ ਸਲਾਮ ਕਰਨ ਜਾਂਦੀਆਂ ਹਨ, ਤਾਂ ਜੋ ਪੂਰਾ ਮਹੀਨਾ ਵਧੀਆ ਲੰਘੇ, ਪੀਰਾਂ ਦੀਆਂ ਰਹਿਮਤਾਂ ਹੋਣ। ਪੀਰ ਪੂਰੇ ਮਹੀਨੇ ਦੀ ਸ਼ੁਰੂਆਤ ਪੀਰਾਂ ਦੇ ਦਰਬਾਰ ਤੋਂ ਹੋਵੇ, ਇਸ ਲਈ ਜੇਠਾ ਵੀਰਵਾਰ ਬਹੁਤ ਖਾਸ ਹੁੰਦਾ ਹੈ। ਤੁਸੀਂ ਜੇਠੇ ਵੀਰਵਾਰ ਨੂੰ ਆਪਣੇ ਘਰ ਵਿੱਚ ਜਦੋਂ ਪੀਰਾਂ ਦੇ ਚਿਰਾਗ ਜਗਾਉਂਦੇ ਹੋ ਤਾਂ ਥੋੜ੍ਹੀ ਜਿਹੀ ਨਿਆਜ਼ ਬਣਾ ਕੇ ਪੀਰਾਂ ਦਾ ਭੋਗ ਲਾਓ। ਥੋੜ੍ਹਾ ਟਾਈਮ ਕੱਢ ਕੇ, ਦਸ ਮਿੰਟ ਵੀਹ ਮਿੰਟ ਕੱਢ ਕੇ ਪੀਰਾਂ ਨੂੰ ਯਾਦ ਕਰਕੇ ਅਰਦਾਸ ਦੁਆ ਕਰੋ ਕਿ ਹੇ ਮਾਲਿਕ, ਇਹ ਮਹੀਨਾ ਤੁਹਾਡੇ ਨਾਮ ਤੋਂ ਸ਼ੁਰੂ ਕਰ ਰਹੇ ਹਾਂ, ਇਹ ਮਹੀਨਾ ਖੁਸ਼ੀਆਂ, ਬਰਕਤਾਂ, ਰਹਿਮਤਾਂ ਲੈ ਕੇ ਆਵੇ। ਔਰ ਜੇਠੇ ਵੀਰਵਾਰ ਨੂੰ ਪੀਰ ਨਿਗਾਹੇ ਤੇ ਮਲੇਰਕੋਟਲੇ ਬਾਬੇ ਦੇ ਠਾਠਾਂ ਮਾਰਦਾ ਸੰਗਤ ਦਾ ਇਕੱਠ ਹੁੰਦਾ ਹੈ। ਬਹੁਤ ਲੋਕ ਜੇਠੇ ਵੀਰਵਾਰ ਨੂੰ ਪੀਰਾਂ ਦੀ ਹਾਜ਼ਰੀ ਭਰਨ ਜਾਂਦੇ ਹਨ।
Jetha veervar ਬਰਕਤਾਂ ਰਹਿਮਤਾਂ ਵਾਲਾ ਹੁੰਦਾ ਹੈ। ਜੇਠੇ ਵੀਰਵਾਰ ਨੂੰ ਪੀਰਾਂ ਦੀ ਰਹਿਮਤ ਪੂਰੇ ਜੋਸ਼ ਵਿੱਚ ਹੁੰਦੀ ਹੈ। ਇਹ ਦਿਨ ਪੀਰਾਂ ਦਾ ਬਹੁਤ ਖਾਸ ਦਿਨ ਹੁੰਦਾ ਹੈ। ਇਸ ਦਿਨ ਬਹੁਤ ਦਰਬਾਰਾਂ ਤੇ ਪੀਰਾਂ ਦੇ ਲੰਗਰ ਭੰਡਾਰੇ ਕਰਵਾਏ ਜਾਂਦੇ ਹਨ। ਜੇਠੇ ਵੀਰਵਾਰ ਪੀਰ ਆਪਣੇ ਮੁਰੀਦਾਂ ਨੂੰ ਰਹਿਮਤਾਂ ਨਾਲ ਨਿਵਾਜ਼ਦੇ ਹਨ। ਜੇਠੇ ਵੀਰਵਾਰ ਨੂੰ ਆਪ ਸਭ ਪੀਰਾਂ ਨੂੰ ਮੰਨਣ ਵਾਲੇ ਪੀਰਾਂ ਦੇ ਦਰਬਾਰਾਂ ਜਾਂ ਆਪਣੇ ਘਰ ਵਿੱਚ ਜਿੱਥੇ ਜੋਤ ਚਿਰਾਗ ਜਗਾਉਂਦੇ ਹੋ ਪੀਰਾਂ ਦੇ, ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੀ ਹਾਜ਼ਰੀ ਲਵਾਓ। ਪੰਦਰਾਂ ਵੀਹ ਮਿੰਟ ਕੱਢ ਕੇ ਥੋੜ੍ਹੀ ਜਿਹੀ ਨਿਆਜ਼ ਬਣਾ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਮਠਿਆਈ ਲੈ ਕੇ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰੋ, ਉਸ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ ਜੇਠੇ ਵੀਰਵਾਰ ਨੂੰ ਔਰ ਦੁਆ ਫਰਿਆਦ ਕਰੋ ਤੇ ਪੀਰਾਂ ਦੀਆਂ ਰਹਿਮਤਾਂ ਲੁੱਟੋ। ਇੱਕ ਵਾਰ ਆਪ ਸਭ ਨੂੰ Jetha veervar peervar ਮੁਬਾਰਕ ਹੋਵੇ। ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।